ਉਹ ਬਾਰੀ ਬਰਸੀ ਖੱਟਣ ਗਿਆ ਸੀ, ਉਹ ਖੱਟ ਕੇ ਲਿਆਂਦਾ ਝਾੜੂ। ਉਹ ਤਰਨ ਤਾਰਨ ਦੀ ਉਪ ਚੋਣ ਦੇ ਵਿੱਚ ਉਹ ਚਾਰੇ ਪਾਸੇ ਹੋ ਗਈ ਝਾੜੂ ਝਾੜੂ।
ਨਾਭਾ ਵਿਖੇ ਤਰਨਤਾਰਨ ਦੀ ਸੀਟ ਆਮ ਆਦਮੀ ਪਾਰਟੀ ਦੇ ਜਿੱਤਣ ਉਪਰੰਤ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਵੱਲੋਂ ਢੋਲ ਵਜਾ, ਬੋਲੀਆਂ ਪਾ, ਲੱਡੂ ਵੰਡ ਖੁਸ਼ੀ ਸਾਂਝੀ ਕੀਤੀ ਗਈ। ਗੱਲਬਾਤ ਦੌਰਾਨ ਵਿਧਾਇਕ ਦੇਵ ਮਾਨ ਨੇ ਕਿਹਾ ਕਿ ਆਮ ਜਨਤਾ ਦਾ ਕਹਿਣਾ ਸੀ ਜੋ ਵੀ ਪਾਰਟੀ ਤਰਨਤਾਰਨ ਤੋਂ ਜਿਮਨੀ ਚੋਣ ਜਿੱਤੇਗੀ, ਉਸ ਦੀ ਪੰਜਾਬ ਵਿੱਚ ਦੋ ਹਜ਼ਾਰ ਸਤਾਈ ਅੰਦਰ ਜਿੱਤ ਹੋਵੇਗੀ। ਮਾਨ ਮੁਤਾਬਿਕ ਸਿੱਧੇ ਤੌਰ ਤੇ ਇਸ਼ਾਰਾ ਹੋ ਚੁੱਕਿਆ ਕਿ ਦੋ ਹਜ਼ਾਰ ਸਤਾਈ ਵਿੱਚ ਆਮ ਆਦਮੀ ਪਾਰਟੀ ਦੀ ਮੁੜ ਸਰਕਾਰ ਬਣ ਰਹੀ ਹੈ। ਉਹਨਾਂ ਕਾਂਗਰਸ ਪਾਰਟੀ ਦੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਉੱਪਰ ਵੀ ਤਿੱਖੇ ਸ਼ਬਦਾਂ ਦੇ ਹਮਲੇ ਕੀਤੇ। ਉਹਨਾਂ ਹੋਰ ਕੀ ਕਿਹਾ, ਆਓ ਸੁਣਦੇ ਹਾਂ।
ਬਹੁਤ ਬਹੁਤ ਸ਼ੁਕਰੀਆ ਗੁਰੂ ਮਹਾਰਾਜ ਜੀ ਦਾ ਕਿ ਉਹਨਾਂ ਨੇ ਲਾਜ ਰੱਖੀ ਹੈ। ਤਰਨਤਾਰਨ ਦੀ ਇਲੈਕਸ਼ਨ ਜਿਹੜੀ ਆਮ ਆਦਮੀ ਪਾਰਟੀ ਵੱਡੇ ਫਰਕ ਨਾਲ ਜਿੱਤ ਰਹੀ ਹੈ ਜੀ ਤੇ ਐਲਾਨ ਹੋਣਾ ਬਾਕੀ ਹੈ। ਔਰ ਮੁਬਾਰਕਬਾਦ ਆ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਨੂੰ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ, ਸਾਡੇ ਕਨਵੀਨਰ ਨੇ ਆਮ ਆਦਮੀ ਪਾਰਟੀ ਦੇ, ਔਰ ਸਾਰਿਆਂ ਦਾ, ਤਰਨਤਾਰਨ ਦੀ ਸਮੂਹ ਸੰਗਤ ਦਾ ਦੋਨੇ ਹੱਥ ਜੋੜ ਕੇ ਸਿਰ ਝੁਕਾ ਕੇ ਕੋਟਨ ਕੋਟ ਧੰਨਵਾਦ ਹੈ ਕਿ ਉਹਨਾਂ ਨੇ ਆਮ ਪਾਰਟੀ ਨੂੰ ਜਿਹੜਾ ਜੀ ਇਹ ਸੀਟ ਜਿਤਾ ਕੇ ਇੱਕ ਮੋਹਰ ਲਾਤੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਪਿਛਲੇ ਸਾਢੇ ਤਿੰਨ ਪੌਣੇ ਚਾਰ ਸਾਲਾਂ ਜਿਹੜੇ ਕੰਮ ਕੀਤੇ ਆ, ਉਹਦੇ ਉੱਪਰ ਮੋਹਰ ਲੱਗੀ ਆ। ਔਰ ਭਗਵੰਤ ਮਾਨ ਸਾਹਿਬ ਦਾ ਜਿਹੜਾ ਕੰਮ ਹੈ ਜੀ, ਉਹ ਸਿਰ ਚੜ੍ਹ ਕੇ ਬੋਲਿਆ। ਭਗਵੰਤ ਮਾਨ ਦਾ ਜਾਦੂ ਪੰਜਾਬ 'ਚ ਬਰਕਰਾਰ ਹੈ ਜੀ। ਔਰ ਇਹ ਸੀਟ ਜਿਹੜੀ ਹੈ, ਜਿਹੜੀ ਕਹਿੰਦੇ ਸੀ ਅਕਾਲੀ ਦਲ ਵਾਲੇ, ਕਾਂਗਰਸ ਵਾਲੇ ਜਾਂ ਦੂਜੇ ਕਿ ਜੀ ਇਹ ਸੈਮੀ ਫਾਈਨਲ ਹੈ, ਜਿਹੜਾ ਜਿੱਤ ਗਿਆ ਨਾ ਸਤਾਈ ਚ ਉਹਦੀ ਸਰਕਾਰ ਬਣੂਗੀ। ਲਓ ਜੀ, ਜਿੱਤ ਗਈ ਆਮ ਆਦਮੀ ਪਾਰਟੀ। ਇਹਦਾ ਮਤਲਬ ਹੈ ਕਿ ਸਤਾਈ ਦੇ ਵਿੱਚ ਵੀ ਆਮ ਪਾਰਟੀ ਦੀ ਸਰਕਾਰ ਜਿਹੜੀ ਆ ਉਹ ਬਣਨੀ ਤੈਅ ਹੈ ਜੀ।
ਕਾਂਗਰਸ ਪਾਰਟੀ ਵੱਡੇ ਦਾਅਵੇ ਕਰ ਰਹੀ ਸੀ, ਕਿਵੇਂ ਦੇਖਦੇ ਹੋ ਰਾਜਾ ਵੜਿੰਗ ਦੀ ਕਾਰਗੁਜ਼ਾਰੀ ਨੂੰ?
ਇਹ ਤਾਂ ਬੌਂਦਲ ਗਏ ਜੀ ਕਾਂਗਰਸ ਵਾਲੇ ਤਾਂ। ਰਾਜਾ ਵੜਿੰਗ ਕੁਛ ਕਹਿੰਦਾ ਐਸੀਆਂ ਬਾਰੇ, ਉਹਦੀ ਕੋਈ ਉਹਦੀ ਮਾਨਸਿਕਤਾ ਕੁਛ ਹੈ, ਬਾਜਵਾ ਸਾਹਿਬ ਕੁਛ ਬੋਲਦੇ ਨੇ ਤੇ ਇਹਨਾਂ ਦੇ ਅਲੱਗ-ਅਲੱਗ ਲੀਡਰ, ਜਿੰਨੇ ਲੀਡਰ ਉਨੀਆਂ ਹੀ ਇਹਨਾਂ ਦੀਆਂ ਅਲੱਗ-ਅਲੱਗ ਟੋਨਾਂ ਨੇ ਜੀ। ਤੇ ਉਹ ਉਹ ਪਾਰਟੀ ਜਿਹੜੀ ਕਹਿੰਦੀ ਸੀ ਅਸੀਂ ਸਤਾਈ ਦੇ ਵਿੱਚ ਆਏ ਪਏ ਆ, ਰਹਿ ਗਿਆ ਇੱਕ ਸਾਲ, ਅਸੀਂ ਇਹ ਕਰ ਦਿਆਂਗੇ, ਉਹ ਕਰ ਦਿਆਂਗੇ, ਉਹ ਚੌਥੇ ਨੰਬਰ ਤੇ ਹੈ ਜੀ। ਇਹ ਬਹੁਤ ਵੱਡਾ ਸੈਟਬੈਕ ਲੱਗਿਆ ਕਾਂਗਰਸ ਨੂੰ ਔਰ ਇਸ ਤੋਂ ਵੀ ਮਾੜੀ ਹਾਲਤ ਆਉਣ ਵਾਲੇ ਸਮੇਂ ਦੇ ਵਿੱਚ ਹੋਊਗੀ। ਔਰ ਬਿਹਾਰ ਦੇ ਵਿੱਚ ਜਿਹੜਾ ਜੀ ਕਾਂਗਰਸ ਦਾ ਉੱਥੇ ਵੀ ਸੁਪੜਾ ਸਾਫ਼ ਹੋ ਗਿਆ।
ਦਬੀ ਆਵਾਜ਼ 'ਚ ਕਾਂਗਰਸੀ ਕਹਿ ਰਹੇ ਨੇ ਵੀ ਰਾਜਾ ਵੜਿੰਗ ਦਾ ਕਸੂਰ ਰਿਹਾ, ਗਲਤ ਬਿਆਨਬਾਜ਼ੀ ਰਹੀ ਹੈ, ਤਾਂ ਅਸੀਂ
ਇਹ ਤਾਂ ਹਲੇ ਸ਼ੁਰੂ ਹੋਇਆ ਜੀ ਕਸੂਰ। ਇਹ ਦੇਖੋ ਤੁਸੀਂ ਦੋ ਹਜ਼ਾਰ ਸਤਾਈ ਤੱਕ ਘਰ ਘਰ ਦੇ ਵਿੱਚ ਐਸੀ ਪਰਿਵਾਰਾਂ ਨੂੰ ਦੱਸਾਂਗੇ ਕਿ ਇਹਨਾਂ ਦੀ ਮਾਨਸਿਕਤਾ ਕੀ ਹੈ ਜੀ, ਇਹ ਕੀ ਸੋਚਦੇ ਨੇ। ਗਰੀਬ ਪਰਿਵਾਰ ਦਾ ਵੋਟ ਪਾਉਂਦੇ ਨੇ ਵੀ ਕਾਂਗਰਸ ਪਾਰਟੀ ਸਾਡੀ ਸਾਡੀ ਗਰੀਬਾਂ ਦੀ ਪਾਰਟੀ, ਔਰ ਗਰੀਬਾਂ ਲਈ ਇਹ ਕੀ ਸੋਚਦੇ ਨੇ ਜੀ, ਉਹ ਮਾਨਸਿਕਤਾ ਸਾਹਮਣੇ ਆ ਗਈ ਆ। ਹੁਣ ਪਰਦਾ ਚੱਕਿਆ ਗਿਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਪਰਚਾ ਹੋ ਗਿਆ, ਗ੍ਰਿਫਤਾਰੀ ਦੇ ਵਾਰੰਟ ਜਾਰੀ ਹੋ ਗਏ ਆ, ਰਾਜਾ ਵੜਿੰਗ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ, ਲੁਧਿਆਣੇ ਤੋਂ ਮੈਂਬਰ ਪਾਰਲੀਮੈਂਟ ਆ ਜਿਹੜਾ ਮੈਂਬਰ ਪਾਰਲੀਮੈਂਟ ਤੋਂ ਅਸਤੀਫਾ ਲਿਆ ਜਾਵੇ ਔਰ ਕਾਂਗਰਸ ਪਾਰਟੀ ਇਹਨੂੰ ਪਾਰਟੀ ਚੋਂ ਬਾਹਰ ਕੱਢੇ ਔਰ ਕਾਨੂੰਨ ਫੜ ਕੇ ਇਹਨੂੰ ਅੰਦਰ ਕਰੇ ਜੀ।
ਸਾਰੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ, ਜਿਨ੍ਹਾਂ ਨੇ ਇੰਨੀ ਮਿਹਨਤ ਕਰੀ। ਸੋ ਲੋਕ ਵੀ ਹੁਣ ਸਿਆਣੇ ਹੋ ਗਏ। ਇਹ ਲੋਕਤੰਤਰ ਆ, ਲੋਕਾਂ ਦਾ ਰਾਜ ਆ। ਲੋਕਾਂ ਨੇ ਸਾਢੇ ਤਿੰਨ ਸਾਲ ਦਾ ਕੰਮ ਦੇਖਿਆ ਪਾਰਟੀ ਦਾ। ਪਹਿਲਾਂ ਤਾਂ ਕਹਿੰਦੇ ਨਾ ਹਵਾ ਏ, ਹੁਣ ਕੰਮ ਦੇਖਿਆ ਉਹਨਾਂ ਨੇ ਵੀ ਤਿੰਨ ਸਾਲ ਦੇ ਵਿੱਚ ਭਗਵੰਤ ਮਾਨ ਜੀ ਨੇ ਜੋ ਜੋ ਕੰਮ ਕਰੇ, ਉਹ ਲੋਕਾਂ ਦੇ ਸਾਹਮਣੇ ਨੇ। ਸੋ ਲੋਕਾਂ ਨੇ ਫਤਵਾ ਦਿੱਤਾ ਆਮ ਆਦਮੀ ਪਾਰਟੀ ਨੂੰ। ਅਸੀਂ ਇਸ ਤੋਂ ਵੀ ਜ਼ਿਆਦਾ ਹੋਰ ਮਿਹਨਤ ਕਰਾਂਗੇ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਇਹ ਤੈਅ ਆ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੂਗੀ ਤੇ ਬਾਨਵੇਂ ਤੋਂ ਵੀ ਵੱਧ ਵਿਧਾਇਕ ਜਿੱਤਣਗੇ।
ਤਰਨਤਾਰਨ ਦੇ ਵਿੱਚ ਬਾਈ ਇਲੈਕਸ਼ਨ ਹੋਈ ਸੀ, ਜਿਹਦੇ ਵਿੱਚ ਅਕਾਲੀ ਵੀ ਕਹਿੰਦੇ ਸੀ ਵੀ ਇਹ ਦੋ ਹਜ਼ਾਰ ਸਤਾਈ ਦੀ ਜਿਹੜੀ ਇਲੈਕਸ਼ਨ ਆ, ਉਹਦਾ ਇੱਥੋਂ ਮੁੱਢ ਬੰਨਿਆ ਜਾਣਾ, ਜਿਹਨੇ ਵੀ ਜਿੱਤ ਜਾਣਾ, ਤੇ ਕਾਂਗਰਸ ਵੀ ਕਹਿੰਦੀ ਸੀ, ਪਰ ਉਹਨਾਂ ਦਾ ਬਿਲਕੁਲ ਸਫਾਇਆ ਹੋ ਗਿਆ। ਆਮ ਆਦਮੀ ਪਾਰਟੀ ਆ ਜਿਹੜੀ, ਉਹ ਲਗਭਗ ਪੰਦਰਾਂ ਹਜ਼ਾਰ ਲੀਡ ਦੇ ਨਾਲ ਉੱਥੋਂ ਜਿੱਤ ਰਹੀ ਆ। ਸੋ ਇਹ ਤੋਂ ਪਤਾ ਲੱਗਦਾ ਵੀ ਜਿਹੜੀ ਆਮ ਆਦਮੀ ਪਾਰਟੀ ਆ, ਸਰਦਾਰ ਭਗਵੰਤ ਸਿੰਘ ਮਾਨ ਹੈ, ਉਹਨੂੰ ਪੰਜਾਬ ਦੇ ਲੋਕ ਕਿੰਨਾ ਪਿਆਰ ਕਰਦੇ ਨੇ, ਤੇ ਆਉਣ ਵਾਲੀ ਜਿਹੜੀ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਆ, ਉਹਦੇ ਵਿੱਚ ਵੀ ਵੱਡੀ ਲੀਡ ਨਾਲ ਆਮ ਆਦਮੀ ਪਾਰਟੀ ਦੇ ਵਿੱਚ ਪੰਜਾਬ ਦੀ ਸਰਕਾਰ ਬਣਨ ਜਾ ਰਹੀ ਹੈ।
ਦੇਖੋ ਜੀ, ਬਹੁਤ ਜਿੱਤ ਦੀ ਖੁਸ਼ੀ ਅੱਜ ਤਰਨ ਤਾਰਨ ਜਿਮਨੀ ਚੋਣ 'ਚ ਅਸੀਂ ਜਿੱਤੇ ਹਾਂ, ਤਾਂ ਕਰਕੇ ਬਹੁਤ ਯੂਥ 'ਚ ਵੀ ਬਹੁਤ ਵੱਡੀ ਲਹਿਰ ਹੈ, ਤਾਂ ਸਾਡੀ ਜਿੱਤ ਦੋ ਹਜ਼ਾਰ ਸਤਾਈ 'ਚ ਵੀ ਯਕੀਨੀ।